ਹੈ। ਪਹਿਲਾਂ ਤਾਂ ਉੱਥੇ ਹਸਪੀਟਲ ਹੈ ਨਹੀਂ ਸੀ, ਹੁਣ ਉੱਥੇ 20 ਬੈੱਡ ਦਾ hospital, emergency, dentist, OPD, IPD ਸਾਰਾ ਸ਼ੁਰੂ ਹੋਣ ਲੱਗਿਆ। ਤੇ ਉਸ ਤੋਂ ਬਾਅਦ ਮੈਂ ਇੱਥੇ ਕੋਰਟ 'ਚ ਆਇਆ, ਮੈਂ ਆਮ ਲੋਕਾਂ ਨੂੰ ਪੁੱਛਿਆ ਪਹਿਲਾਂ ਆਉਣ ਸਾਰ। ਮੈਂ ਕੋਈ ਇੱਥੇ ਛਾਪਾ ਮਾਰਨ ਨਹੀਂ ਆਇਆ, ਮਤਲਬ ਕਮੀਆਂ ਦੇਖਣ, ਕਿਉਂਕਿ ਸਾਡੀ ਸਰਕਾਰ ਹੈ, ਜੋ ਕਮੀ ਹੋਊਗੀ ਪੂਰੀ ਕਰਾਂਗੇ। ਜੋ ਕਮੀਆਂ ਦੇ ਵਿੱਚ ਮੈਨੂੰ ਇੱਕ ਦੋ ਗੱਲਾਂ ਪਤਾ ਲੱਗੀਆਂ। ਇੱਕ ਤਾਂ ਇੱਥੇ ਤਹਿਸੀਲਦਾਰ ਜਿਹੜਾ ਉਹਦੀ ਪੋਸਟ ਘੱਟ ਹੈ, ਜਿਹੜੇ ਪੱਕੀ ਪੋਸਟ ਹੈ ਉਹਨਾਂ ਨੂੰ ਹਾਈ ਕੋਰਟ ਵਗੈਰਾ ਕਾਗਜ਼ ਲੈ ਕੇ ਜਾਣਾ ਪੈਂਦਾ, ਜਿਵੇਂ ਅੱਜ ਗਏ ਹੋਏ ਨੇ। ਤਾਂ ਇੱਥੇ ਫਿਰ ਨਾਇਬ ਤਹਿਸੀਲਦਾਰ ਹੈ, ਝੁਨੀਰ ਨਾਲ ਅਟੈਚ ਹੈ, ਉਹ ਝੁਨੀਰ ਤੋਂ ਵੀ, ਝੁਨੀਰ ਵੀ ਉਹੀ ਦੇਖਦੇ ਨੇ, ਤੇ ਇੱਥੇ ਫਿਰ ਨਾ ਰਜਿਸਟਰੀਆਂ ਲੇਟ ਹੋ ਜਾਂਦੀਆਂ। ਸੋ ਇੱਕ ਪੱਕਾ ਤਹਿਸੀਲਦਾਰ ਅੱਜ ਹੀ ਮੈਂ ਜਾ ਕੇ ਜਿਹੜਾ ਰੈਵਨਿਊ ਡਿਪਾਰਟਮੈਂਟ ਨੂੰ ਮੈਂ ਬੁਲਾ ਕੇ,
ਜਿਵੇਂ ਹਸਪੀਟਲ ਗਏ ਸੀ ਜੀ, ਉੱਥੇ ਵੀ ਡਾਕਟਰਾਂ ਦੀ ਬਹੁਤ ਘਾਟ ਹੈ ਜੀ।
ਹਾਂ ਮਤਲਬ ਦੇਖੋ ਸਿਸਟਮ ਨੂੰ ਠੀਕ ਕਰਨ ਵਾਸਤੇ ਟਾਈਮ ਲੱਗਦਾ, ਪਰ ਹੋ ਹੀ ਜਾਂਦਾ ਹਰ ਰੋਜ਼ ਕੋਈ ਨਾ ਕੋਈ। ਜਿਵੇਂ ਹੁਣ ਅੱਜ ਇੱਥੇ ਆ ਗਏ, ਕੱਲ੍ਹ ਤੋਂ ਤੁਹਾਨੂੰ ਇੱਥੇ ਤਹਿਸੀਲਦਾਰ ਵੀ ਪੱਕਾ ਮਿਲੂਗਾ। ਤੇ ਨਾਲ ਇੱਕ ਇੱਥੇ ਪ੍ਰੋਬਲਮ ਹੈ ਨੈੱਟ ਦੀ, ਇੱਥੇ ਨੈੱਟ ਸਲੋ ਹੈ ਤਾਂ ਉਹ ਫਰਦਾਂ ਨਿਕਲਣ 'ਚ ਟਾਈਮ ਲੱਗ ਜਾਂਦਾ।
ਜੀ।
ਤੇ ਅੱਜ ਕੱਲ੍ਹ ਤਾਂ ਕੋਈ ਨੈੱਟ ਦੀ ਪ੍ਰੋਬਲਮ ਹੀ ਨਹੀਂ ਹੋਣੀ ਚਾਹੀਦੀ ਕਿਤੇ, ਮੋਟਰਾਂ ਦੇ ਕੋਠਿਆਂ 'ਤੇ ਜਿਹੜਾ ਨੈੱਟ ਚੱਲਦਾ।
ਮਾਨ ਸਾਹਿਬ, ਸਾਡੇ ਇੱਥੇ ਸਕੂਲ ਆਫ ਐਮੀਨੈਂਸ the building ਵੀ ਹਜੇ ਜਿਹੜੀ ਉਹ ਬਣੀ ਨਹੀਂ, ਕਾਫੀ ਚਿਰ ਪਹਿਲਾਂ ਅਨਾਉਂਸ ਹੋਇਆ ਸੀ, ਔਰ ਬੱਚੇ ਉਸੇ ਪੁਰਾਣੇ ਸਕੂਲ ਦੀ ਬਿਲਡਿੰਗ 'ਚ ਬੈਠ ਰਹੇ, ਉਹਦੇ ਬਾਰੇ ਕੀ ਕਹਿਣਾ ਤੁਸੀਂ?
ਹੂੰ ਹਾਂ, ਨਹੀਂ ਅਸੀਂ ਦੇਖੋ ਹੈਲਥ, ਐਜੂਕੇਸ਼ਨ ਤੇ ਇਨਫਰਾਸਟ੍ਰਕਚਰ, ਇਹ ਸਾਡੀਆਂ ਤਿੰਨ ਪ੍ਰਾਇੋਰਟੀਆਂ ਨੇ।
ਜੀ ਜੀ
ਜਿੱਥੇ ਜਿੱਥੇ ਵੀ ਆਈ ਜਾਂਦੇ ਆ, ਸਾਨੂੰ ਕਈ ਵਾਰੀ ਸਮੈਸਟਰ ਸ਼ੁਰੂ ਹੋ ਜਾਂਦਾ ਹੈ, ਉਹਦੇ ਦੌਰਾਨ ਆਪਾਂ ਜ਼ਿਆਦਾ ਕੰਸਟਰਕਸ਼ਨ ਨਹੀਂ ਕਰ ਸਕਦੇ।
ਜੀ।
ਹੁਣ ਪੇਪਰ ਸ਼ੁਰੂ ਹੋ ਜਾਣਗੇ ਕੱਲ੍ਹ ਤੋਂ ਪਲੱਸ 2 ਵਾਲਿਆਂ ਦੇ। ਸੋ ਜਿਵੇਂ ਜਿਵੇਂ ਬਣੀ ਜਾਣਗੇ, ਜਿਵੇਂ ਜਿਵੇਂ ਸਾਨੂੰ ਮੌਕਾ ਮਿਲ ਜਾਊਗਾ, ਛੁੱਟੀਆਂ 'ਚ ਜਿਹੜਾ ਬੱਚਿਆਂ ਦੇ ਤਾਂ ਸਮਰ ਕੈਂਪ ਵਗੈਰਾ ਲੱਗੇ ਹੁੰਦੇ ਨੇ, ਉਦੋਂ ਜ਼ਿਆਦਾ ਕੰਸਟਰਕਸ਼ਨ ਹੋ ਸਕਦੀ ਹੈ। ਸੜਕਾਂ ਜਿਹੜੀਆਂ ਨੇ ਉਹ ਦਸੰਬਰ, ਜਨਵਰੀ, ਫਰਵਰੀ ਬਣੀ ਨਹੀਂ ਸਕਦੀਆਂ ਕਿਉਂਕਿ ਠੰਡ ਹੈ, ਲੁੱਕ ਜੰਮ ਜਾਂਦੀ ਹੈ। ਸੋ ਹੁਣ ਜਿੰਨੀਆਂ ਵੀ ਸੜਕਾਂ ਦੀ ਵੀ ਆਲੇ ਦੁਆਲੇ ਪਿੰਡਾਂ ਦੀ ਸੜਕਾਂ ਦਾ ਵੀ ਸਾਡੇ ਕੋਲ ਕਾਫੀ ਬਜਟ ਹੈਗਾ।
ਸਰ, ਸਰਦੂਲਗੜ੍ਹ ਦਾ ਸਭ ਤੋਂ ਵੱਡਾ ਮਸਲਾ ਇਹ ਆ, ਜਦੋਂ ਜਿਹੜੀ ਸੜਕ ਬਣੀ ਸੀ ਉਸ ਤੋਂ ਬਾਅਦ ਉਹਦੇ 'ਚ ਖਾਲੀਆਂ ਪੱਟ ਕੇ ਪਾਈਪਾਂ ਪਾਈਆਂ ਜਾਂ ਤਾਰਾਂ ਪਾਈਆਂ, ਉਹ ਅਜੇ ਵੀ ਬਹੁਤ ਹਾਦਸਿਆਂ ਦਾ ਕਾਰਨ ਹੈ ਜੀ।
ਅਸੀਂ ਨਹੀਂ, ਅਸੀਂ ਸਾਰੇ ਡਿਪਾਰਟਮੈਂਟਾਂ ਨੂੰ ਇਹ ਗੱਲ ਕਹੀ ਹੈ ਕਿ ਜਿੱਥੇ ਵੀ ਸੜਕ ਬਣਾਉਣੀ ਹੈ ਉਹ ਪਹਿਲਾਂ ਦੂਜੇ ਡਿਪਾਰਟਮੈਂਟਾਂ ਤੋਂ ਪੁੱਛੇ ਕਿ ਕਿਸੇ ਨੇ ਸੀਵਰੇਜ ਤਾਂ ਨਹੀਂ ਪਾਉਣਾ, ਕਿਸੇ ਨੇ ਟੈਲੀਫੋਨ ਦੀਆਂ ਤਾਰਾਂ ਤਾਂ ਨਹੀਂ ਪਾਉਣੀਆਂ।
ਇੱਕ ਸੀਵਰੇਜ।
ਮੈਂ ਆਪ ਹੀ ਇਹ ਗੱਲਾਂ ਆਪਣੀਆਂ ਸੀਡੀਆਂ 'ਚ ਕਹਿੰਦਾ ਰਿਹਾ ਕਿ ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੁੰਦੀ ਹੈ, ਪਿੱਛੇ ਟੈਲੀਫੋਨ ਵਾਲੇ ਖੜ੍ਹੇ ਹੁੰਦੇ ਨੇ, ਛੇਤੀ ਬਣਾਓ ਅਸੀਂ ਪੱਟਣੀ ਹੈ ਕਿਉਂਕਿ ਥੱਲੋਂ ਦੀ ਤਾਂ ਤਾਰਾਂ ਪਾਉਣੀਆਂ।
ਹਾਂਜੀ, ਇੱਥੇ ਮਾਨ ਸਾਹਿਬ ਇਹੀ ਹਾਲਾਤ ਹੋਏ ਪਏ ਆ।
ਉਹੀ ਸੋ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤਾਲਮੇਲ ਰੱਖਣਾ। ਉਹ ਮਹਿਕਮੇ ਖਾਸ ਤੌਰ 'ਤੇ ਜਿਹੜੇ ਸੜਕ ਦੇ ਅੰਡਰਗਰਾਊਂਡ ਕੋਈ ਪਾਈਪ, ਕੋਈ ਸੀਵਰੇਜ, ਕੋਈ ਟੈਲੀਫੋਨ ਦੀ ਲਾਈਨ, ਕੋਈ ਵੀ ਕੋਈ ਇੰਟਰਨੈਟ ਦੀ ਲਾਈਨ, ਪਹਿਲਾਂ ਉਹਨਾਂ ਤੋਂ ਪੁੱਛ ਲਓ ਕਿ ਅਸੀਂ ਸੜਕ ਬਣਾਉਣੀ ਹੈ, ਤੁਸੀਂ ਇਹ ਪਹਿਲਾਂ ਪਹਿਲਾਂ ਪਾ ਲਓ, ਉਹ ਤੋਂ ਉੱਤੋਂ ਹੀ ਸੜਕ ਬਣੇ। ਤਾਂ ਕਿ
ਪੰਜਾਬ ਦੀ ਨੁਹਾਰ ਬਦਲਣ ਵਾਸਤੇ ਵੱਡਾ ਕਦਮ ਕੀ ਚੁੱਕ ਰਹੇ?
ਹਰ ਰੋਜ਼ ਆ ਨੁਹਾਰ ਹੀ ਬਦਲਣ ਦਾ ਆਹੀ ਕਦਮ ਨੇ ਜੀ। ਕਦਮ ਤਾਂ ਮੇਰੇ ਛੋਟੇ ਛੋਟੇ ਨੇ, ਪਰ ਇਹ ਕਦਮ ਜਦੋਂ ਆਮ ਲੋਕਾਂ 'ਚ ਆਉਂਦੇ ਨੇ ਉਦੋਂ ਵੱਡੇ ਬਣਾ ਦਿੰਦੇ ਲੋਕ ਇਹਨਾਂ ਨੂੰ, ਠੀਕ ਹੈ ਨਾ। ਇਹ ਤੋਂ ਪਹਿਲਾਂ ਇੱਥੇ ਕਦੇ ਕੋਈ ਮੁੱਖ ਮੰਤਰੀ ਆਇਆ ਐ ਪੌੜੀਆਂ 'ਚ ਖੜ੍ਹ ਕੇ ਗੱਲ ਕੀਤੀ ਉਹਨੇ ਕਦੇ, ਹੈ ਨਾ? ਉਹਨਾਂ ਨੂੰ ਟਾਈਮ ਹੀ ਲੱਗਦਾ ਸੀ। ਉਹ ਮਹਿਲਾਂ ਵਾਲੇ ਲੋਕ ਨੇ, ਉਹਨਾਂ ਨੂੰ ਕੀ ਪਤਾ ਸਰਦੂਲਗੜ੍ਹ ਦੀ ਕਚਹਿਰੀ ਕਿੱਥੇ ਹੈ, ਸਰਦੂਲਗੜ੍ਹ ਦਾ ਹਸਪਤਾਲ ਕਿੱਥੇ ਹੈ, ਸਕੂਲ ਦੀ ਕੀ ਪ੍ਰੋਬਲਮ ਹੈ। ਤੁਸੀਂ ਮੈਨੂੰ ਸਾਰੀਆਂ ਦੱਸਤੀਆਂ, ਮੈਂ ਇਹੀ ਕੰਮ ਕਰਨਾ ਹੈ। ਦੇਖੋ, ਮੈਂ ਪਹਿਲਾਂ ਜ਼ਿਆਦਾ ਪਬਲਿਸਿਟੀ ਨਹੀਂ ਕੀਤੀ ਕਿ ਮੈਂ ਆ ਰਿਹਾ, ਨਹੀਂ ਤਾਂ ਠੀਕ ਕਰ ਲੈਂਦੇ ਆ ਫਿਰ ਮੈਨੂੰ ਦਿਖਾਉਣ ਵਾਸਤੇ ਠੀਕ ਕਰ ਲੈਂਦੇ। ਅਸੀਂ ਕਹਿੰਦੇ ਕਿਸੇ ਹੋਰ ਸ਼ਹਿਰ ਦਾ, ਜਾਂਦੇ ਕਿਸੇ ਹੋਰ ਸ਼ਹਿਰ, ਤਾਂ ਕਿ ਉਹਨਾਂ ਨੂੰ ਇਹ ਨਾ ਲੱਗੇ ਕਿ ਆਪ ਜੇ ਹੁਣ ਕੱਲ੍ਹ ਹੀ ਦੱਸ ਦਿੰਦਾ ਮੈਂ, ਸਾਰਾ ਕੁਝ ਠੀਕ ਹੋ ਜਾਂਦਾ, ਇੰਟਰਨੈਟ ਵੀ ਠੀਕ ਹੋ ਜਾਂਦਾ, ਤਾਂ ਆਹ ਵੀ ਤਾਰਾਂ ਤੂਰਾਂ ਸਾਰੇ ਠੀਕ ਕਰ ਲੈਂਦੇ।
ਹਾਂ, ਉਸ ਹੂਟਰ ਸੁਣ ਕੇ ਨਾ ਜੀ ਅਸੀਂ ਦੇਖਿਆ ਵੀ ਸਰ ਆ ਗਏ ਲੱਗਦਾ, ਉਹ ਕੁਦਰਤੀ ਸੱਚੀ ਆ ਗਏ ਤੁਸੀਂ।
ਫਿਰ ਠੀਕ ਹੈ ਨਾ। ਸੋ ਤੁਹਾਨੂੰ ਵੀ ਸੀ ਸੌਰੀ, ਮੈਂ ਬਹੁਤ ਸ਼ਾਰਟ ਟਾਈਮ ਤੇ ਬੁਲਾਇਆ, ਪਰ ਮੈਂ ਇਸ ਤਰ੍ਹਾਂ ਜਾਂਦਾ ਰਹਿਣਾ। ਸਕੂਲਾਂ 'ਚ ਵੀ ਕਿਤੇ ਖੜ੍ਹ ਜਾਂਦੇ ਹਾਂ, ਕਿਤੇ ਜਾਂਦੇ ਜਾਂਦੇ ਕੋਈ ਲੋਕ ਵੀ ਖੜ੍ਹੇ ਨੇ, ਕੋਈ ਮੰਗ ਪੱਤਰ ਦੇਣਾ ਚਾਹੁੰਦੇ ਨੇ, ਮੇਰੇ ਲਈ ਤਾਂ ਸਾਰੇ ਲੋਕ ਇੱਕੋ ਜਿਹੇ ਨੇ। ਸੋ ਇੱਕ ਸਿਸਟਮ ਬਦਲਣ ਦਾ ਜਿਹੜਾ ਅਸੀਂ ਤਹੱਈਆ ਕੀਤਾ, ਬਦਲਾਂਗੇ। ਔਰ ਜੋ ਜੋ ਸਾਨੂੰ ਕਮੀਆਂ ਪਤਾ ਲੱਗ, ਮੈਂ ਫੇਰ ਦੁਬਾਰੇ ਕਹਿਣਾ, ਮੈਂ ਕੋਈ ਛਾਪਾ ਮਾਰਨ ਆਇਆ, ਛਾਪਾ ਤਾਂ ਉਹ ਹੁੰਦਾ ਨਾ ਵੀ ਮੈਂ ਕਿਸੇ ਨੂੰ ਫੜਨ ਆਇਆ ਹੋਵਾਂ, ਕਿ ਮੈਂ ਤਾਂ ਪੁੱਛਣ ਆਇਆ। ਮੈਂ ਤਹਿਸੀਲਦਾਰ ਸਾਹਿਬ ਤੋਂ ਪੁੱਛਿਆ, ਡੀਸੀ ਸਾਹਿਬ ਨਾਲ ਖੜ੍ਹੇ ਨੇ ਕਿ ਕੀ ਕਮੀਆਂ ਨੇ ਦੱਸੋ, ਅਸੀਂ ਪੂਰੀਆਂ ਕਰਾਂਗੇ।
ਇੱਕ ਮਾਨ ਸਾਹਿਬ, ਜਿਹੜੇ ਡਿਪੋਰਟ ਹੋਏ ਅਮਰੀਕਾ ਤੋਂ, ਉਹਨੂੰ ਅੰਮ੍ਰਿਤਸਰ ਸਾਹਿਬ ਹੀ ਪੰਜਾਬ 'ਚ ਹੀ ਕਿਉਂ ਲਾਇਆ ਜਾ ਰਿਹਾ, ਜਦੋਂ ਕਿ ਸਿੱਧੀਆਂ ਉਡਾਨਾਂ ਪਹਿਲਾਂ ਬੰਦ ਸੀ?
ਮੈਂ ਤਾਂ ਉੱਥੇ ਜਾ ਕੇ, ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ। ਮੈਂ ਤਾਂ ਨੈਸ਼ਨਲ ਲੈਵਲ 'ਤੇ ਜਿਹੜਾ ਟੀਵੀ ਨੇ ਚਲਾਇਆ ਵੀ ਹੈ, ਠੀਕ ਹੈ ਨਾ। ਅਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾ ਅਸਰ ਇਹ ਹੋਊਗਾ, ਅਗਲਾ ਜਹਾਜ਼ ਜਿਹੜਾ ਜੇ ਕੋਈ ਆਊਗਾ ਤਾਂ ਉਹ ਘੱਟੋ ਘੱਟ ਅੰਮ੍ਰਿਤਸਰ ਜਾਂ ਪੰਜਾਬ 'ਚ ਨਹੀਂ।
ਸਭ ਜਿਹੜੇ ਨੌਜਵਾਨ ਮੁੰਡੇ ਮੁੜੇ ਆ, ਇਹਨਾਂ ਨੂੰ ਕੋਈ ਮੁੜ ਵਸੇਬੇ ਲਈ ਕੋਈ ਸਰਕਾਰ ਸਹਾਇਤਾ ਕਰੂ ਜੀ?
ਹਾਂ, ਇਹ ਬਹੁਤ ਵਧੀਆ ਕੁਐਸਚਨ ਹੈ ਤੁਹਾਡਾ ਕਿ ਕਿਤੇ ਉਹ ਡਿਪਰੈਸ਼ਨ 'ਚ ਨਾ ਚਲੇ ਜਾਣ। ਕਈ ਵਾਰੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਜਾਂਦੇ ਹੈ ਨਾ ਵੀ। ਅਤੇ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਧਰੋਂ ਮੁੜ ਕੇ ਆ ਕੇ ਇੱਧਰ ਕੰਮ ਕਾਰ ਕਰਕੇ ਕਾਮਯਾਬ ਹੋ ਗਏ, ਅਸੀਂ ਉਹਨਾਂ ਨੂੰ ਮਿਲਾਵਾਂਗੇ। ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮਾਖਾ ਦੇ, ਜਿਨ੍ਹਾਂ ਨੇ ਪੰਜ ਆਏ ਖੋਲ੍ਹਿਆ ਹੋਇਆ ਉੱਥੇ,
ਠੀਕ ਹੈ ਜੀ। ਹਾਂਜੀ, ਲਹਿਰਾ ਬੇਗਾ।
ਹਾਂ, ਲਹਿਰੇ ਬੀਕ ਹੈ ਨਾ, ਵਾਟਰ ਪਾਰਕ।
ਹਾਂਜੀ ਹਾਂਜੀ ਹਾਂਜੀ
ਚਾਰ ਮੁੰਡੇ ਬੁਰਜ ਹਰੀ ਦੇ ਨੇ, ਹੈ ਨਾ। ਅਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਮਿਲਾਵਾਂਗੇ। ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕਿ ਕੋਈ ਗੱਲ ਨਹੀਂ, ਅਸੀਂ ਵੀ ਅਸੀਂ ਆਏ ਹੋਏ ਹਾਂ ਬਾਹਰੋਂ ਮੁੜ ਕੇ, ਆ ਜਾਓ ਆਪਾਂ ਇੱਥੇ ਕੰਮ ਕਰੀਏ। ਉਹ 550 ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ, ਉਹ ਜਿਹੜੇ ਮੁੰਡੇ 6-7 ਪਾਰਟਨਰ ਨੇ। ਅਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀਜ਼ ਦੇਵਾਂਗੇ। ਜੇ ਕੋਈ ਉਹਨਾਂ 'ਚੋਂ ਟੈਸਟ ਪਾਸ ਕਰਨਾ ਚਾਹੁੰਦਾ, ਕੋਈ ਪਟਵਾਰੀ ਦਾ, ਕੋਈ ਡੀਐਸਪੀ ਦਾ, ਕੋਈ ਕਿਸੇ ਐਸਡੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ, ਪਾਸ ਕਰੇ, ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਇੱਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ। ਆਪ ਸਾਡੇ ਧੀਆਂ ਪੁੱਤ ਨੇ, ਕੋਈ ਗੱਲ ਨਹੀਂ, ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ, ਕਿਹਦਾ ਜੀ ਕਰਦਾ ਧਰਤੀ ਛੱਡਣ ਨੂੰ ਜੀ, ਠੀਕ ਹੈ ਨਾ।
ਸਰ, ਇੱਕ ਮੀਡੀਆ ਦਾ ਤੁਸੀਂ ਮੀਡੀਆ ਵਾਸਤੇ ਨਾ ਜੀ, ਹੁਣ ਤੁਸੀਂ ਆਉਣਾ ਸੀ, ਸਾਰਿਆਂ ਨੂੰ ਬਾਹਰ ਕੱਢਤਾ, ਸਾਨੂੰ ਵੀ ਨਹੀਂ ਉੱਥੇ ਖੜਨ ਦਿੱਤਾ ਜੀ। ਅਸੀਂ ਬੁਆਏ ਸਕੂਲ 'ਚ ਗਏ, ਸਾਨੂੰ ਉੱਥੇ ਵੀ ਐਂਟਰੀ ਨਹੀਂ ਮਿਲੀ ਜੀ।
ਨਹੀਂ, ਸਕੂਲ ਮੈਂ ਇੱਥੇ ਆਉਣਾ ਸੀ ਅਸਲ 'ਚ, ਮੈਂ ਇੱਥੇ ਆਉਣਾ ਸੀ, ਪਰ ਕੋਈ ਨਹੀਂ, ਮੀਡੀਆ ਤਾਂ ਮੈਂ ਖੜ ਜਾਣਾ ਤੁਹਾਡੇ ਕੋਲ, ਚੁੱਪ ਲੋਕ ਕਹਿੰਦੇ
ਨਹੀਂ ਨਹੀਂ ਸਰ, ਤੁਸੀਂ ਤਾਂ ਖੜ ਗਏ ਜੀ ਮਤਲਬ।
ਇਹ ਇੱਕ ਸਵਾਲ ਸਰ, ਜਿਵੇਂ ਵਿਰੋਧੀ ਧਿਰ ਇਹ ਕਹਿ ਰਿਹਾ ਕਿ ਆਉਣ ਵਾਲੇ ਮੁੱਖ ਮੰਤਰੀ ਜਿਹੜੇ ਆ ਕੇਜਰੀਵਾਲ ਸਾਹਿਬ ਬਣਨਗੇ।
ਐਦਾਂ ਦੀ ਗੱਲ ਹੋ ਸਕਦੀ ਹੈ? ਪਹਿਲਾਂ ਜੋ ਵੀ ਮੂੰਹ ਚ ਆਉਂਦਾ ਕਹਿੰਦੇ, ਇਹ ਤਾਂ ਉਦੋਂ ਪਹਿਲਾਂ ਵੀ ਕਹਿੰਦੇ ਸੀ, ਉਦੋਂ ਪਹਿਲਾਂ ਵੀ ਕਹਿੰਦੇ ਸੀ। ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ ਨੇ, ਉਹ ਰਾਸ਼ਟਰੀ ਪਾਰਟੀ ਦੇ ਨੇਤਾ ਨੇ, ਠੀਕ ਹੈ ਨਾ? ਪੂਰਾ ਦੇਸ਼ ਉਹਨਾਂ ਨੇ ਪਾਰਟੀ ਦੇ ਨਾਲ ਚਲਾਉਣਾ, ਠੀਕ ਹੈ ਨਾ? ਉਹਨਾਂ ਦਾ ਕਦੇ ਗੁਜਰਾਤ 'ਚ, ਕਦੇ ਉਹਨਾਂ ਦਾ ਬਣਦਾ ਪ੍ਰੋਗਰਾਮ, ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼। ਸੋ ਇਦਾਂ ਦੀ ਕਿਹੜੀ ਕੋਈ ਇਹ ਸਾਰਾ ਜਿਹੜਾ ਚੱਲਦੇ ਨੇ ਰਿਊਮਰ, ਹੈ ਨਾ? ਤਿੰਨ ਚਾਰ ਦੇ ਅੱਜ ਮੈਨੂੰ ਫੋਨ ਆਇਆ, ਕਹਿੰਦੇ ਤੁਹਾਡਾ ਬਰਥਡੇ ਅੱਜ। ਲੈ, ਮੈਂ ਕਿਹਾ ਕਿੱਥੇ ਹੈ? ਕਹਿੰਦੇ ਜੀ ਨੈੱਟ ਤੇ ਦੇਖਿਆ। ਮੈਂ ਕਿਹਾ ਯਾਰ ਘੱਟੋ ਘੱਟ ਸਾਲ 'ਚ ਇੱਕ ਅੱਧੀ ਵਾਰੀ ਇੱਕ ਤਾਂ ਚਲੋ ਚੱਲ ਜਾਂਦਾ, ਚਾਰ ਪੰਜ ਤਾਂ ਬਰਥਡੇ ਨਾ ਕਰਿਆ ਕਰੋ, ਹੈ ਨਾ? ਇੱਕ।